ਕੀ ਤੁਹਾਡਾ ਰਾਦਾ ਸੈਂਟਰ ਫੋਰਸ ਲਾ ਕੇ ਉਸ ਤੋਂ ਬਾਹਰ ਪਾਣੀ ਚੋਰੀ ਕਰਨ ਲੱਗ। ਕੋਈ ਇੰਜੀਨੀਅਰ ਭੇਜ ਕੇ। ਪਰ ਇਹਨਾਂ ਨੂੰ ਹੀ ਪਤਾ ਨਹੀਂ ਅਸਲ। CIA ਸਭ ਕਿੱਥੇ ਲੱਗ ਗਈ। ਬੈਂਕ। ਬਾਹਰ ਦਾ ਏਰੀਆ ਕਿਦਾ ਫਿਰ? ਪੰਜਾਬ ਉਹ। ਫਿਰ ਬਾਹਰ ਨਹੀਂ ਲਾਣਾ ਜੇ ਪੰਜਾਬ ਵਿੱਚ। ਕੋਈ ਇੰਜੀਨੀਅਰ ਜੇ ਜੂਗਰਾ ਹੱਤ ਨੂੰ ਖੋਲਣ ਫੱਟਾ। ਪੰਜਾਬਪੁਰਸ ਕਾਹਾਂ ਜਾਣ ਦਿਓਗੀ ਤਾਈ ਉਹਨੇ। ਫਿਰ ਆਏ ਆਏ ਲੜਨਗੇ ਸਾਡੇ ਨਾਲ ਮਤਲਬ ਕਦੇ ਤਾਂ ਪੰਜਾਬ ਤੋਂ ਝੋਲ ਚਾਹੀਦੀ ਹੈ ਪੰਜਾਬ ਤੋਂ ਸਰੋਂ ਵੀ ਚਾਹੀਦੀ ਹੈ ਪੰਜਾਬ ਤੋਂ ਕਣਕ ਵੀ ਚਾਹੀਦੀ ਹੈ ਪੰਜਾਬ ਤੋਂ ਦਾਲਾਂ ਵੀ ਚਾਹੀਦੀਆਂ ਪੰਜਾਬ ਤੋਂ ਬਾਜਰਾ ਮੱਕੀ ਸਭ ਚਾਹੀਦਾ ਪੰਜਾਬ ਪਾਣੀ ਵੀ ਚਾਹੀਦਾ ਪੰਜਾਬ ਨੂੰ ਨਾ ਪੰਜਾਬ ਨੂੰ ਪਾਣੀ ਦੇਣਾ ਇਹ ਕਿੰਨੂ ਹੋ ਸਕਦਾ ਸੋ ਸਾਡੇ ਨਾਲ ਇਸ ਤਰ੍ਹਾਂ ਦੇ ਨਾਂ ਇਹ ਕਿਉਂਕਿ ਪੰਜਾਬ ਪਹਿਲੇ ਹੀ ਕਈ ਲੜਾਈਆਂ ਲੜ ਰਿਹਾ ਹੈ ਬਾਰਡਰ ਤੇ ਪੰਜਾਬ ਲੜ ਰਿਹਾ ਹੈ ਯੁੱਧ ਨਸ਼ੇ ਵਿਰੋਧਾ ਸੀ ਡਰੱਗ ਵਾਲਾ ਸੀ ਉਹ ਉਹ ਵੀ ਨੈਸ਼ਨਲ ਪ੍ਰੋਬਲਮ ਹੈ ਆਉਂਦਾ ਤਾਂ ਉਹ ਬਾਰਡਰ ਪਾਰ ਤੋਂ ਹੀ ਐ ਸੀਗੇ ਜੀ ਉਹ ਲੜ ਸਾਨੂੰ ਕੰਪਨਸੇਟ ਦਾ ਕੀ ਕਰਨਾ ਸੀ ਕੋਈ ਸਪੈਸ਼ਲ ਪੈਕੇਜ ਦਾ ਕੀ ਦੇਣਾ ਸੀ ਸਗੋਂ ਉੱਤੋਂ ਹੋਰ ਖਰਚੇ ਪਾਈ ਜਾਂਦੇ ਸਨ ਬਿਲਕੁਲ ਨਹੀਂ ਹੋ ਗਏ ਬਦਲਾ ਲੈਂਦੇ ਅਸਲ 'ਚ ਭਾਜਪਾ ਵਾਲੇ ਕਿਉਂਕਿ ਉਹਨਾਂ ਦੇ ਪੰਜਾਬ 'ਚ ਗੱਲ ਬਣ ਨਹੀਂ ਰਹੀ ਨਾ ਪੰਜਾਬ 'ਚ ਕੋਈ ਐਮਐਲਏ ਜਿੱਦਾਂ ਨਾ ਐਮਪੀ ਜਿੱਦਾਂ ਹੁੰਦਾ ਉਹ ਬਦਲਾ ਲੈਂਦੇ ਜਿੱਥੇ ਜਿੱਥੇ ਨਾਨ ਬੀਜੇਪੀ ਸਰਕਾਰਾਂ ਨੇ ਉੱਥੇ-ਉੱਥੇ ਬਦਲੇ ਲੈਂਦੇ ਆ ਉਹ ਬਸ ਚਾਹੇ ਬੰਗਾਲ ਹੋਵੇ ਕੇਰਲਾ ਹੋਵੇ ਤਾਮਿਲਨਾਡੂ ਹੋਵੇ ਨਾ ਕਰਨਾਟਕਾ ਹੋਵੇ ਪਹਿਲਾ ਦਿੱਲੀ ਚ ਆਮ ਆਨੰਦ ਪਾਟੀ ਸਰਕਾਰ ਨੂੰ ਤੰਗ ਕਰਦੇ ਰਹੇ ਠੀਕ ਹੈ ਨਾ ਸੋ ਇਹ ਬਦਲਾਖੋਰੀ ਨਾਲ ਡੈਮੋਕ੍ਰੇਸੀ ਨਹੀਂ ਚੱਲਣੀ ਜਿੱਥੇ ਜੀ ਲੋਕ ਤੁਸੀਂ ਆਪਦਾ ਪ੍ਰੋਗਰਾਮ ਰੱਖੋ ਅਸੀਂ ਆਪਣਾ ਪ੍ਰੋਗਰਾਮ ਹੈ ਕਿ ਲੋਕ ਲੋਕਾਂ ਨੇ ਜਿਹਨਾਂ ਨੂੰ ਵੋਟਾਂ ਪਾਤੀਆਂ ਕਰੋ ਤੁਸੀਂ ਵੀ ਤਾਂ ਤੀਜੀ ਵਾਰ ਦੇਸ਼ ਤੇ ਰਾਜ ਹੀ ਕਰ ਰਹੇ ਹੋ ਪ੍ਰਧਾਨ ਮੰਤਰੀ ਹੁੰਦੇ ਦੇ ਹੁਣ ਮੈਂ 24 ਤਰੀਕ ਨੂੰ ਨੀਤੀ ਆਯੋਗ ਦੀ ਮੀਟਿੰਗ ਹੈ ਪਰ ਸੋਨ ਪ੍ਰਧਾਨ ਮੰਤਰੀ ਨਾਲ ਸਾਰੇ ਮੁੱਖ ਮੰਤਰੀਆਂ ਦੀ ਮੈਂ ਉੱਥੇ ਜਾਵਾਂਗਾ ਉੱਥੇ ਵੀ ਲੈ ਕੇ ਜਾਵਾਂਗੇ ਵੀ ਜੇ ਇਹਦਾ ਕੀ ਕਰਨਾ ਦੱਸੋ ਫਿਰ ਜਦੋਂ ਜਦੋਂ ਚੋਣਾ ਚੋਣਾ ਹੁੰਦੀਆਂ ਨੇ ਤੇ ਤੇ ਉਦੋਂ ਪੰਜਾਬ ਪੁਲਿਸ ਦੀ ਡਿਊਟੀ ਕੋਲੋਂ ਮੈਨੂੰ ਫਿਰ ਇਹ ਸਾਨੂੰ ਭੇਜਿਆ ਕਰਨੇ ਸਾਰੇ ਉਹ ਤਾਂ ਕਹਿੰਦੇ ਨਹੀਂ ਸਾਰੇ ਦੇਸ਼ ਚ ਫੋਰਸਾਂ ਚਾਹੀਦੀਆਂ ਨੇ ਇੰਨੀ ਪੰਜਾਬ ਪੁਲਿਸ ਭੇਜ ਦੋ ਤੇ ਜਦੋਂ ਆਪੜਾ ਭੇਜਣਾ ਹੁੰਦਾ ਉਹਦੇ ਪੈਸੇ ਲੈਂਦੇ ਹਾਲਾਂਕਿ ਨੈਸ਼ਨਲ ਕੌਜ਼ ਵਾਸਤੇ ਲੜ ਰਹੇ ਹਾਂ ਸ ਟੈਰਰਿਜ਼ਮ ਜਿਹੜਾ ਹੈ ਜਾਂ ਗੈਂਗਸਟਰਵਾਦ ਉਹ ਬਾਹਰੋਂ ਆਇਆ ਪਾਕਿਸਤਾਨ ਵੱਲੋਂ ਸਪੌਂਸਰਡ ਹੈ ਸਾਰਾ ਡਰੋਨ ਆਉਂਦੇ ਆ ਰੋਜ਼ ਅੱਧ ਵਿਚਦੇ ਫੜਦੇ ਵੀ ਆ ਸੋ ਸਾਰਾ ਜਿਹੜਾ ਖਰਚਾ ਉਹ ਸਾਰਾ ਪੰਜਾਬ ਸਰਕਾਰ ਦਾ ਈਵਨ ਅਸੀਂ ਬੀਐਸਐਫ ਨੂੰ ਵੀ ਕਿਹਾ ਹੋਇਆ ਕਿ ਅਸੀਂ ਆਪਣੇ ਖਰਚੇ ਤੇ ਐਂਟੀ ਡਰੋਨ ਸਿਸਟਮ ਲਾ ਲੈਨੇ ਆ ਸਰਹੱਦ ਤੇ ਸੈਂਟਰ ਨੂੰ ਵੀ ਕਿਹਾ ਹੋਇਆ ਵੀ ਤੁਸੀਂ ਲਾ ਦਿਓ ਪਹਿਲਾਂ ਤਾਂ ਤੁਹਾਡਾ ਫਰਜ਼ ਬਣਦਾ ਹੈ ਕਈ ਪੰਜਾਬ ਦੇ ਬਾਰਡਰ ਤੇ ਐਂਟੀ ਡਰੋਨ ਸਿਸਟਮ ਲਾ ਦੋ ਤਾਂ ਕਿ ਉਧਰੋਂ ਡਰੋਨ ਉੱਡੇ ਨਾ ਕੋ ਵੀ ਨਹੀਂ ਪੈਸੇ ਦੇਣੇ ਸਾਨੂੰ ਵੀ ਲਾਉਣ ਦੇਣਾ ਸਿੱਧੇ ਤਾਂ ਫਿਰ ਬਦਲਾ ਪੂਰੀ ਹੋ ਗਈ ਨਾ ਵੀ ਪੰਜਾਬ ਤੋਂ ਬਦਲਾ ਲੈਣਾ ਤਾਂ ਕਿਸਾਨਾਂ ਵਾਲਾ ਬਦਲਾ ਲੈਂਦੇ ਹੋਣਗੇ ਵੀ ਇਹਨਾਂ ਨੇ ਮਤਲਬ ਸਾਡੇ ਵਿਰੁੱਧ ਵੱਡਾ-ਵਡਾ ਅੰਦੋਲਨ ਕਰਕੇ ਸਾਨੂੰ ਸਤ ਕਾਨੂੰਨ ਵਾਪਸ ਕਰਵਾ ਲਈ ਜੇ ਤੋਹ ਲੈਣ ਦਿਓ ਜਾ ਫਿਰ ਆ ਜਿਹੜਾ ਇਲੈਕਸ਼ਨਾਂ ਚ ਕੋਈ ਗੱਲ ਨਹੀਂ ਬਣਦੀ ਇਹਨਾਂ ਦੀ ਉਹ ਬਦਲ ਨਹੀਂ ਦਿਵਾਉਂਦੇ ਪਤਾ ਨਹੀਂ ਉਹ ਕਿਹੜਾ ਇਹਨਾਂ ਦੇ ਮਨ ਚ ਕੀ ਹੈ ਪਰ ਪੰਜਾਬ ਪ੍ਰਤੀ ਬਹੁਤ ਜ਼ਿਆਦਾ ਬੀਜੇਪੀ ਜਿਹੜੀ ਹੈ ਉਹ ਨਫ਼ਰਤ ਰੱਖਦੀ ਹੈ ਮੈਂ ਅੱਜ ਜ਼ਿੰਮੇਵਾਰੀ ਨਾਲ ਗੱਲ ਕਹਿਣਾ ਪੰਜਾਬ ਦਾ ਜਿੱਥੇ ਨਾਂ ਆ ਜਾਏ ਉਹ ਤਾਂ ਉਹਦੀ ਕਾਟਾ ਮਾਰਨ ਤੇ ਕਾਲੇ ਹੁੰਦੇ ਨੇ ਬਸ ਇਹ ਤਾਂ ਮਤਲਬ ਇਹਨਾਂ ਦਾ ਵਾਸਤੇ ਨਹੀਂ ਚੱਲਦਾ ਨਹੀਂ ਜਨਗਨ ਮੰਚੋਂ ਵੀ ਪੰਜਾਬ ਦਾ ਨਾਂ ਕੱਢਦੇ ਨੇ ਉੱਥੇ ਯੂਪੀ ਪਾ ਦੇਣਾ ਉਨਾਗਾ ਪੰਜਾਬ ਸਿੰਧ ਗੁਜਰਾਤ ਮਰਾਠਾ ਯੂਪੀ ਸਿੰਧ ਗੁਜਰਾਤ ਮਰਾਠਾ ਕਰ ਪੰਜਾਬ ਦਾ ਨਾਮ ਕਰਦੇ ਉਹ ਇਨ ਕਿਹੜਾ ਕੋਈ ਉੱਥੇ ਪਾਰਲੀਮੈਂਟ ਚ ਕੋਈ VOTING ਕਰਾਉਣੀ ਹੁੰਦੀ ਹੈ ਨਾ ਹਾਂ ਵਾਲੇ ਹਾਂ ਕਹੇ ਨਾ ਵਾਲ ਨਾ ਕਹੇ ਹਾਂ ਵਾਲੋ ਜੀਤ ਹੋਈ ਜੀਤ ਹੋਈ ਚਲੋ ਜੀ ਹੋ ਗਿਆ ਫੈਲਾ ਇਨੇ ਕਿੰਨੀ ਪਾਸ ਕੀਤੇ ਨੇ ਇਹ ਕਹਿ ਕੇ ਦੁਰ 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 ਸ਼ਾਬਾਸ਼ ਸ਼ਾਬਾਸ਼